ਅੱਜ ਅਸੀਂ ਤੁਹਾਡੇ ਲਈ ਪੰਜਾਬ ਦੀ ਸਭ ਤੋਂ ਸੋਹਣੀ ਸੁਨੱਖੀ ਮਟਿਆਰ ਗੀਤ ਗਰਾਇਆ ਦੀ ਜੀਵਨ ਕਹਾਣੀ ਲੈ ਕੇ ਆਏ ਹਾਂ। ਆਪਣੇ ਅੜਬ ਸੁਭਾਅ ਤੇ ਵੱਖਰੇ ਅੰਦਾਜ਼ ਕਰਕੇ ਸੋਸ਼ਲ ਮੀਡੀਆ ਤੇ ਹਮੇਸ਼ਾ ਹੀ ਚਰਚਾ 'ਚ ਰਹਿੰਦੇ ਨੇ ਗੀਤ ਗਰਾਇਆ। ਵੀਡੀਓ 'ਚ ਅਸੀਂ ਗੀਤ ਗਰਾਇਆ ਦੀ ਉਮਰ ਬਾਰੇ, ਉਹਨਾਂ ਦੀ ਫੈਮਿਲੀ ਬਾਰੇ ਤੇ ਉਹਨਾਂ ਦਾ ਵਿਆਹ ਹੋਇਆ ਹੈ ਜਾਂ ਨਹੀਂ, ਸਾਰੀਆਂ ਚੀਜ਼ਾਂ ਤੁਹਾਨੂੰ ਦੱਸਾਂਗੇ। ਤੇ ਚਲੋ ਫਿਰ ਵੀਡੀਓ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰੀਏ ਜਨਮ ਦੀ, ਤਾਂ ਗੀਤ ਗਰਾਇਆ ਦਾ ਜਨਮ ਬਾਈ ਅਗਸਤ ਉੱਨੀ ਸੌ ਅਠਾਨਵੇਂ ਨੂੰ ਯੂਪੀ ਦੇ ਰਾਮਪੁਰ 'ਚ ਹੋਇਆ ਤੇ ਅੱਜ ਦੋ ਹਜ਼ਾਰ ਪੱਚੀ ਦੇ ਹਿਸਾਬ ਨਾਲ ਇਹਨਾਂ ਦੀ ਉਮਰ ਸਤਾਈ ਸਾਲ ਬਣਦੀ ਹੈ। ਗੀਤ ਗਰਾਇਆ ਦਾ ਅਸਲ ਨਾਮ ਗੁਰਜੀਤ ਕੌਰ ਹੈ। ਗੀਤ ਗਰਾਇਆ ਦੀ ਫੈਮਿਲੀ ਯੂਪੀ ਤੋਂ ਹੈ ਤੇ ਇਹਨਾਂ ਦੀ ਫੈਮਿਲੀ 'ਚ ਮਾਤਾ ਪਿਤਾ ਤੇ ਇੱਕ ਭਰਾ ਹੈ। ਵੈਸੇ ਯੂਪੀ 'ਚ ਇਹਨਾਂ ਦੇ ਚਾਚੇ ਤਾਇਆਂ ਦੇ ਇੱਕੋ ਮਹੱਲੇ 'ਚ ਸੱਤ ਅੱਠ ਘਰ ਨੇ, ਸੋ ਕਾਫੀ ਵੱਡੀ ਫੈਮਿਲੀ ਤੋਂ ਬਿਲੋਂਗ ਕਰਦੇ ਨੇ ਗੀਤ ਗਰਾਇਆ। ਗੀਤ ਗਰਾਇਆ ਦੇ ਜਨਮ ਤੋਂ ਕੁਝ ਸਮਾਂ ਬਾਅਦ ਹੀ ਇਹਨਾਂ ਦਾ ਪਰਿਵਾਰ ਰਾਮਪੁਰਾ ਛੱਡ ਕੇ ਸਹਾਰਨਪੁਰ ਸ਼ਿਫਟ ਹੋ ਜਾਂਦਾ ਹੈ ਤੇ ਗੀਤ ਆਪਣੀ ਪੜ੍ਹਾਈ ਲਿਖਾਈ ਵੀ ਯੂਪੀ 'ਚ ਹੀ ਕਰਦੇ ਨੇ। ਤਾਂ ਗੱਲ ਪੜ੍ਹਾਈ ਦੀ ਕਰੀਏ ਤਾਂ ਇਹ ਪਲੱਸ ਟੂ ਪਾਸ ਨੇ, ਜ਼ਿਆਦਾ ਪੜ੍ਹਾਈ ਗੀਤ ਨੇ ਨਹੀਂ ਕੀਤੀ। ਪਰ ਇਹਨਾਂ ਦੇ ਪਰਿਵਾਰ ਦੀ ਗੱਲ ਕਰੀਏ ਤਾਂ ਸਾਰਾ ਪਰਿਵਾਰ ਹੀ ਬਹੁਤ ਪੜ੍ਹਿਆ ਲਿਖਿਆ ਹੈ। ਐਕਟਿੰਗ ਮਾਡਲਿੰਗ ਦਾ ਸ਼ੌਂਕ ਗੀਤ ਗਰਾਇਆ ਨੂੰ ਬਚਪਨ ਤੋਂ ਹੀ ਸੀਗਾ ਤੇ ਸਕੂਲ 'ਚ ਜਦੋਂ ਵੀ ਕਿਧਰੇ ਕੋਈ ਪ੍ਰੋਗਰਾਮ ਹੋਣਾ ਤਾਂ ਗੀਤ ਗਰਾਇਆ ਉਸ 'ਚ ਜ਼ਰੂਰ ਭਾਗ ਲਿਆ ਕਰਦੇ। ਹਾਲਾਂਕਿ ਗੀਤ ਦੇ ਮਾਪੇ ਚਾਹੁੰਦੇ ਸੀ ਕਿ ਉਹ ਜਾਂ ਤਾਂ ਟੀਚਰ ਬਣੇ ਜਾਂ ਨਰਸ ਬਣੇ, ਪਰ ਦੂਜੇ ਪਾਸੇ ਗੀਤ ਦਾ ਸਾਰਾ ਧਿਆਨ ਤਾਂ ਐਕਟਿੰਗ 'ਚ ਸੀਗਾ, ਜਿਹਦੇ ਕਰਕੇ ਗੀਤ ਆਪਣਾ ਧਿਆਨ ਜ਼ਿਆਦਾ ਐਕਟਿੰਗ ਵੱਲ ਹੀ ਦਿੰਦੇ ਸੀ ਤੇ ਇਸੇ ਕਰਕੇ ਪੜ੍ਹਾਈ ਵਿੱਚ ਵੀ ਉਹਨਾਂ ਦੀ ਕੋਈ ਖਾਸ ਦਿਲਚਸਪੀ ਨਹੀਂ ਸੀ। ਗੀਤ ਗਰਾਇਆ ਨੇ ਸਾਲ ਦੋ ਹਜ਼ਾਰ ਵੀਹ 'ਚ ਆਪਣੀ ਪਲੱਸ ਟੂ ਪਾਸ ਕੀਤੀ ਤੇ ਉਸ ਤੋਂ ਬਾਅਦ ਉਹ ਸੋਸ਼ਲ ਮੀਡੀਆ ਤੇ ਵੀਡੀਓਜ਼ ਬਣਾਉਣ ਦਾ ਕੰਮ ਸ਼ੁਰੂ ਕਰਦੇ ਨੇ। ਟਿਕਟੌਕ ਰੀਲਾਂ ਦਾ ਜ਼ਮਾਨਾ ਸੀਗਾ ਤੇ ਵੀਡੀਓਜ਼ ਵਿੱਚ ਕੀਤੀ ਗਈ ਇਹਨਾਂ ਵੱਲੋਂ ਘੈਂਟ ਐਕਟਿੰਗ ਲੋਕਾਂ ਨੂੰ ਬੜੀ ਪਸੰਦ ਆਉਂਦੀ ਹੈ ਤੇ ਕੁਝ ਸਮਾਂ ਪਾ ਕੇ ਗੀਤ ਦੇ ਫਾਲੋਅਰ ਲੱਖਾਂ 'ਚ ਹੋ ਜਾਂਦੇ ਨੇ। ਤੇ ਏਦਾਂ ਹੀ ਸੂਟ ਪਾ ਕੇ ਨੱਚਦੇ ਹੋਇਆਂ ਦੀ ਇੱਕ ਰੀਲ ਜਦੋਂ ਗੀਤ ਗਰਾਇਆ ਨੇ ਪਾਈ ਤਾਂ ਉਹ ਵੀਡੀਓ ਇੱਕ ਡਾਇਰੈਕਟਰ ਨੂੰ ਬੜੀ ਪਸੰਦ ਆਈ ਤੇ ਉਹਨਾਂ ਨੇ ਗੀਤ ਨਾਲ ਸੰਪਰਕ ਕਰਕੇ ਉਹਨਾਂ ਨੂੰ ਇੱਕ ਗਾਣੇ ਦੀ ਆਫਰ ਦਿੱਤੀ ਤੇ ਗੱਲਬਾਤ ਤੋਂ ਬਾਅਦ ਸ਼ੂਟਿੰਗ ਲਈ ਗੀਤ ਗਰਾਇਆ ਨੂੰ ਮੋਹਾਲੀ ਸੱਦਿਆ ਜਾਂਦਾ ਹੈ ਤੇ ਇਹਨਾਂ ਦਾ ਪਹਿਲਾ Song Harvir Gill ਦੇ ਨਾਲ ਆਉਂਦਾ ਹੈ। ਪਰ ਅਸਲ ਪਛਾਣ ਇਹਨਾਂ ਦੀ ਖੁਸ਼ੀ ਪੰਧੇਰ ਦੇ ਗਾਣੇ ਨਿੱਕੇ ਨਿੱਕੇ ਚਾਅ ਆਉਣ ਤੋਂ ਬਾਅਦ ਬਣਦੀ ਹੈ। ਇਸ ਤੋਂ ਬਾਅਦ ਗੀਤ ਗਰਾਇਆ ਤੋਂ ਕੰਮ ਦੀ ਕਦੀ ਵੀ ਕਮੀ ਨਹੀਂ ਰਹੀ। ਨਵੇਂ ਪੁਰਾਣੇ ਕਲਾਕਾਰ ਉਹਨਾਂ ਨੂੰ ਗਾਣੇ ਕਰਨ ਲਈ ਫੋਨ ਕਰਦੇ ਨੇ ਤੇ ਹੁਣ ਤੱਕ ਉਹ ਗੁਲਾਬ ਸਿੱਧੂ, ਅਰਜਨ ਢਿੱਲੋਂ, ਦਿਲਪ੍ਰੀਤ ਢਿੱਲੋਂ, ਹਾਫ ਚੀਮਾ, ਗੈਰੀ ਸੰਧੂ, ਗੁਰਨਾਮ ਭੁੱਲਰ ਤੇ ਹਰ ਉਸ ਵੱਡੇ ਕਲਾਕਾਰ ਨਾਲ ਕੰਮ ਕਰ ਚੁੱਕੇ ਨੇ ਜਿਸ ਦੀ ਇੰਡਸਟਰੀ 'ਚ ਵੱਡੀ ਪਹਿਚਾਣ ਹੈ। ਦੋਸਤੋ, ਗੱਲ ਗੀਤ ਗਰਾਇਆ ਦੇ ਵਿਆਹ ਦੀ ਕਰੀਏ ਤਾਂ ਸੋਸ਼ਲ ਮੀਡੀਆ ਤੇ ਕਾਫੀ ਐਸੀਆਂ ਵੀਡੀਓਜ਼ ਨੇ ਜਿਨ੍ਹਾਂ ਦੇ ਟਾਈਟਲ ਨੇ ਕਿ ਗੀਤ ਗਰਾਇਆ ਡਿਵੋਰਸ ਨੇ, ਪਰ ਅਸਲ ਵਿੱਚ ਗੀਤ ਗਰਾਇਆ ਨੇ ਹਾਲੇ ਤੱਕ ਕੋਈ ਵਿਆਹ ਨਹੀਂ ਕਰਾਇਆ ਤੇ ਉਹ ਸਿੰਗਲ ਨੇ। ਤੇ ਜਦੋਂ ਵੀ ਉਹਨਾਂ ਨੂੰ ਇੰਟਰਵਿਊ ਵਿੱਚ ਵਿਆਹ ਦਾ ਸਵਾਲ ਪੁੱਛਿਆ ਜਾਂਦਾ ਹੈ ਤਾਂ ਉਹ ਇਹਨਾਂ ਸਵਾਲਾਂ ਤੋਂ ਕਿਨਾਰਾ ਕਰਦੇ ਦਿਖਾਈ ਦਿੰਦੇ ਨੇ। ਤੇ ਅੱਗੇ ਜੇ ਗੱਲ ਗੀਤ ਦੀ ਇਨਕਮ ਦੀ ਕਰੀਏ ਤਾਂ ਗੀਤ ਦੇ ਮੂੰਹੋਂ ਦੱਸਣ ਦੀ ਇਹ ਗੱਲ ਹੈ ਕਿ ਉਹ ਇੱਕ ਗਾਣੇ ਦਾ ਡੇਢ ਤੋਂ ਦੋ ਲੱਖ ਚਾਰਜ ਕਰਦੇ ਨੇ ਤੇ ਉਹ ਕਹਿੰਦੇ ਨੇ ਕਿ ਐਨੇ ਪੈਸੇ ਮੰਗੀਏ ਤਾਂ ਕਾਫੀ ਲੋਕ ਦਿੰਦੇ ਨਹੀਂ, ਕਹਿੰਦੇ ਆ ਵੀ ਘੱਟ ਕਰ ਲਓ ਏਦਾਂ ਉਦਾਂ। ਪਰ ਗੀਤ ਕਹਿੰਦੇ ਨੇ ਕਿ ਹੁਣ ਉਹਨਾਂ ਤੋਂ ਕੰਮ ਇੰਨਾ ਜ਼ਿਆਦਾ ਹੈ ਕਿ ਉਹ ਕਈ ਪ੍ਰੋਜੈਕਟ ਕੈਂਸਲ ਵੀ ਕਰ ਦੇਣ ਤਾਂ ਫਿਰ ਵੀ ਉਹਨਾਂ ਤੋਂ ਟਾਈਮ ਨਹੀਂ ਹੁੰਦਾ ਤੇ ਮੌਜੂਦਾ ਸਮੇਂ 'ਚ ਟਾਈਮ ਨਾ ਹੋਣ ਕਰਕੇ ਵੀ ਉਹਨਾਂ ਨੂੰ ਕਈ ਗਾਣੇ ਰਿਜੈਕਟ ਕਰਨੇ ਪੈਂਦੇ ਨੇ। ਇੱਥੇ ਤੁਹਾਨੂੰ ਦੱਸ ਦਈਏ ਕਿ ਗੀਤ ਗਰਾਇਆ ਨਾਲ ਅਕਸਰ ਇੱਕ ਕੰਟਰੋਵਰਸੀ ਜੁੜਦੀ ਹੈ ਕਿ ਉਹ ਫੇਮਸ ਪੰਜਾਬੀ ਸਿੰਪਲ ਸੂਟ ਪਹਿਰਾਵੇ 'ਚ ਹੋਏ ਸੀ, ਪਰ ਹੁਣ ਕਈ ਗਾਣਿਆਂ 'ਚ ਉਹ ਛੋਟੇ ਕੱਪੜੇ ਪਾਉਂਦੇ ਨੇ ਤਾਂ ਇਸ ਚੀਜ਼ ਤੇ ਲੋਕ ਇਤਰਾਜ਼ ਜਤਾਉਂਦੇ ਨੇ। ਇਹ ਸੀ ਗੀਤ ਗਰਾਇਆ ਦੇ ਜੀਵਨ ਬਾਰੇ ਕੁਝ ਖਾਸ ਗੱਲਾਂ। ਸੋ ਬਾਕੀ ਤੁਸੀਂ ਗੀਤ ਗਰਾਇਆ ਦੀ ਐਕਟਿੰਗ ਨੂੰ ਸੌ ਚੋਂ ਕਿੰਨੇ ਨੰਬਰ ਦਓਗੇ, ਕਮੈਂਟ ਕਰਕੇ ਦੱਸਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ।